ਜੀ, ਅਠਾਰਾਂ ਜੂਨ ਦੀ ਗੱਲ ਹੈ। ਇਹ ਅ, ਸ਼ਹਿਰ ਅਰਨੀਵਾਲਾ ਦੇ ਵਿੱਚ ਅ, ਰਕਬਾ ਚਾਲਾ ਪਿੰਡ ਪੈਂਦਾ ਨਾਲ ਇਹਦੇ, ਉੱਥੇ ਤਕਰੀਬਨ ਅ, ਤੀਹ ਤੋਂ ਲੈ ਕੇ ਪੈਂਤੀ ਨੌਜਵਾਨ ਮੁੰਡਿਆਂ ਨੇ ਜੋ ਏਰੀਆ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਤੇ ਤਿੰਨ ਤੇ ਤਿੰਨ ਤੇ ਚਾਰ ਤਕਰੀਬਨ ਫਾਇਰ ਵੀ ਹੋਏ ਨੇ ਉੱਥੇ। ਇਹ ਮਸਲਾ ਸਟਾਰਟ ਹੋਇਆ ਸਨੀ ਰਤਨਪੁਰੀਆ ਤੇ ਕ੍ਰਿਸ਼ਨ, ਇਹ ਦੋ ਮੁੰਡਿਆਂ ਦੀ ਆਪਸ ਦੀ ਕੋਈ ਝਗੜਾ ਸੀਗਾ। ਕਿਸੇ ਲੜਕੀ ਦੇ ਨਾਲ ਫਰੈਂਡਸ਼ਿਪ ਦੇ ਸੰਬੰਧ ਦੇ ਵਿੱਚ ਇਹਨਾਂ ਦਾ ਅ, ਜ਼ਬਾਨੀ ਤੌਰ ਤੇ ਪਹਿਲਾਂ ਝਗੜਾ ਹੋਇਆ। ਫਿਰ ਉਸ ਤੋਂ ਬਾਅਦ ਇਹਨਾਂ ਨੇ ਨਾਲ ਲੜਕੇ ਇਕੱਠੇ ਕਰਕੇ ਚਾਲਾ ਪਿੰਡ ਦੇ ਵਿੱਚ ਅ, ਜੋ ਇਕੱਠ ਕਰਕੇ ਉੱਥੇ ਫਾਇਰ ਵਗੈਰਾ ਕਰੇ ਅ, ਅਤੇ ਉਸ ਤੋਂ ਬਾਅਦ ਇਹ ਸਾਰੇ ਜਿਹੜਾ ਹਜੂਮ ਹੈਗਾ ਇਹ ਨਿਕਲ ਗਏ ਅਰਨੀਵਾਲਾ ਵਾਲੀ ਸਾਈਡ ਤੇ ਤੇ ਉੱਥੇ ਵੀ ਉਹਨਾਂ ਨੇ ਹੁੱਲੜਬਾਜੀ ਤੇ ਬਦਮਾਸ਼ੀ ਕਰੀ। ਇਮੀਡੀਏਟਲੀ ਜਿਹੜਾ ਹੈਗਾ ਅ, ਉੱਥੇ ਇਨਫੋਰਮੇਸ਼ਨ ਮਿਲਣ ਤੇ ਪੁਲਿਸ ਵੱਲੋਂ ਐਕਸ਼ਨ ਕੀਤਾ ਗਿਆ ਤੇ ਐਫ ਆਈ ਆਰ ਰਜਿਸਟਰ ਕੀਤੀ ਗਈ। ਐਫ ਆਈ ਆਰ ਨੰਬਰ ਛਿਆਸਠ ਤੇ F I R number ਪੈਂਹਠ ਦੋ ਹਜ਼ਾਰ ਚੌਵੀ ਪੁਲਿਸ ਸਟੇਸ਼ਨ ਅਰਨੀਵਾਲਾ the F I R register ਹੋਈ ਅੰਡਰ ਸੈਕਸ਼ਨ ਤਿੰਨ ਸੌ ਸੱਤ, ਤਿੰਨ ਸੌ ਤੇਈ, ਤਿੰਨ ਸੌ ਚੌਵੀ, ਤਿੰਨ ਸੌ ਛੱਤੀ, ਇੱਕ ਸੌ ਸੱਠ ਆਈ ਪੀ ਸੀ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਤੇ ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਦੇ ਵਿੱਚ ਐਫ ਆਈ ਆਰ ਰਜਿਸਟਰ ਹੋਈ ਹੈ। ਇਹਦੇ ਵਿੱਚ ਜਿਹੜੇ ਅ, ਮੁਕੱਦਮੇ ਦੇ ਵਿੱਚ ਦੋਸ਼ੀ ਨੇ, ਉਹਨਾਂ ਦਾ ਨਾਮ ਹੈ ਕਰਨ ਸਿੰਘ, ਸਾਜਨਪ੍ਰੀਤ, ਕੁਲਦੀਪ ਸਿੰਘ, ਸਨੀ ਰਤਨਪੁਰੀਆ, ਪ੍ਰਿਤਪਾਲ ਸਿੰਘ, ਸੁਖਪਾਲ ਸਿੰਘ, ਬਲਜੀਤ ਸਿੰਘ, ਹੈਪੀ ਸਿੰਘ, ਪ੍ਰਕਾਸ਼ ਸਿੰਘ, ਅੰਗਰੇਜ਼, ਕਰਨ ਸਾਗਰ, ਸਾਜਨ, ਕਰਨ ਸਿੰਘ, ਦੂਸਰੇ ਕਰਨ ਸਿੰਘ ਹੈ, ਸੋਨੂ ਸਿੰਘ। ਇਹ ਕੁੱਲ ਚੌਦਾਂ ਬੰਦੇ ਸੀਗੇ ਜਿਹੜੇ ਇੱਕ ਪਾਸੇ ਸੀਗੇ। ਦੂਸਰੇ ਸਾਈਡ ਤੇ ਗੁਰਵਿੰਦਰ ਸਿੰਘ, ਸਤਨਾਮ ਸਿੰਘ, ਸੁਖਵਿੰਦਰ ਸਿੰਘ, ਵਿਜੇ ਸਿੰਘ, ਕੁਲਵਿੰਦਰ ਸਿੰਘ, ਸਾਈਨ, ਅਮਨਦੀਪ ਸਿੰਘ, ਰਾਹੁਲ ਭੱਲਾ, ਕ੍ਰਿਸ਼ਨ, ਰਾਜੂ ਕੱਟਾ, ਗੁਰਪ੍ਰੀਤ ਸਿੰਘ, ਅ, ਦੋ ਗੁਰਪ੍ਰੀਤ ਸਿੰਘ ਨੇ। ਇਹ ਟੋਟਲ ਬਾਰਾਂ ਦੋਸ਼ੀ ਹੈਗੇ ਨੇ। ਇਹਨਾਂ ਦੋਸ਼ੀਆਂ ਦੇ ਵਿੱਚੋਂ ਅ, ਕੁੱਲ ਅੱਠ ਦੋਸ਼ੀ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ। ਕਰਨ ਸਿੰਘ ਤੇ ਸਾਜਨਪ੍ਰੀਤ ਨੂੰ ਉੱਨੀ ਤਰੀਕ ਨੂੰ ਨਾਲ ਗ੍ਰਿਫਤਾਰ ਕਰ ਲਿਆ ਸੀਗਾ ਪੁਲਿਸ ਨੇ ਤੇ ਅ, ਸਾਡੀ ਪੁਲਿਸ ਪਾਰਟੀ ਨੇ ਇਹਨਾਂ ਤੋਂ ਜੋ ਹਥਿਆਰ ਇਹਨਾਂ ਨੇ ਵਰਤੇ ਸੀਗੇ ਅ, ਲੜਾਈ ਦੇ ਵਿੱਚ, ਕਾਪੇ ਸੀਗੇ ਜਿਹੜੇ, ਉਹ ਰਿਕਵਰ ਕੀਤੇ ਗਏ ਨੇ। ਇਹਨਾਂ ਦੇ ਵਿੱਚੋਂ ਅ, ਦੋ ਦੋਸ਼ੀਆਂ ਦੇ ਕੋਲੇ ਕਥਿਤ ਤੌਰ ਤੇ ਵੈਪਨ ਵੀ ਹੈਗੇ ਸੀਗੇ ਜਿਹੜੇ ਕਿ ਉੱਥੇ ਮੌਕੇ ਤੇ ਫਾਇਰ ਹੋਏ ਸੀਗੇ। ਉਹ ਦੋਸ਼ੀ ਅਜੇ ਭੱਜੇ ਹੋਏ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਇਹਨਾਂ ਤੋਂ ਇਲਾਵਾ ਜਿਹੜੇ ਦੋਸ਼ੀ ਗ੍ਰਿਫਤਾਰ ਹੋਏ ਨੇ ਉਹ ਹੈਗੇ ਨੇ ਗੁਰਵਿੰਦਰ ਸਿੰਘ, ਸਤਨਾਮ ਸਿੰਘ, ਸੁਖਵਿੰਦਰ ਸਿੰਘ, ਵਿਜੇ ਸਿੰਘ ਤੇ ਤਲਵਿੰਦਰ। ਇਹ ਦੋਸ਼ੀ ਵੀਹ ਤਰੀਕ ਨੂੰ ਅਹ, ਜਿਹੜੇ ਹੈਗੇ ਨੇ ਉਹ ਗ੍ਰਿਫਤਾਰ ਹੋਏ ਨੇ। ਇਹਨਾਂ ਦੋਸ਼ੀਆਂ ਦੀ ਪੁਲਿਸ ਰਿਮਾਂਡ ਲੈ ਕੇ ਅੱਗੇ ਇਹਨਾਂ ਤੋਂ ਬਾਕੀ ਵੈਪਨਸ ਦੀ ਰਿਕਵਰੀ ਕਰਵਾਈ ਜਾ ਰਹੀ ਹੈ ਜਿਹੜੇ ਉੱਥੇ ਲੜਾਈ ਝਗੜੇ ਦੇ ਵਿੱਚ ਵੈਪਨ ਯੂਜ਼ ਹੋਏ ਸੀਗੇ। ਇਹਨਾਂ ਦੋਸ਼ੀਆਂ ਨੂੰ ਪੁਲਿਸ ਨੇ ਅਰੈਸਟ ਕਰਕੇ ਇਹਨਾਂ ਦੇ ਉੱਤੇ ਐਫ ਆਈ ਆਰ ਰਜਿਸਟਰ ਕਰਕੇ ਇੱਕ ਮੈਸੇਜ ਅਸੀਂ ਦੇਣਾ ਚਾਹੁੰਦੇ ਹਾਂ ਵੀ ਜਿਹੜੇ ਵੀ ਇਦਾਂ ਦੀ ਹੁੱਲੜਬਾਜ਼ੀ ਕਰਨਗੇ, ਇਹਨਾਂ ਦੇ ਵਿੱਚੋਂ ਕਈਆਂ ਦੇ ਡੋਪ ਟੈਸਟ ਵੀ ਪੋਜ਼ਿਟਿਵ ਆਏ ਨੇ, ਜਿਹੜੇ ਇਸ ਤਰ੍ਹਾਂ ਦੀ ਹੁੱਲੜਬਾਜ਼ੀ ਕਰਕੇ ਸ਼ਹਿਰ ਦਾ ਮਾਹੌਲ ਖਰਾਬ ਕਰਨਗੇ, ਪੁਲਿਸ ਵੱਲੋਂ ਤੇ ਸਰਕਾਰ ਵੱਲੋਂ ਉਹਨਾਂ ਦੇ ਖਿਲਾਫ ਜ਼ੀਰੋ ਟੋਲਰੈਂਸ ਹੈ, ਬਿਲਕੁਲ ਬਖਸ਼ਿਆ ਨਹੀਂ ਜਾਊਗਾ। ਲਾਅ ਤਾਂ ਇਹਨਾਂ ਦੇ ਖਿਲਾਫ ਸਖਤ ਹੈਗਾ ਹੀ ਹੈ, ਪਰ ਪੁਲਿਸ ਵੱਲੋਂ ਵੀ ਇਹਨਾਂ ਦੇ ਖਿਲਾਫ ਕੋਈ ਵੀ ਟੋਲਰੈਂਸ ਨਹੀਂ ਜਿਹੜੀ ਹੈਗੀ ਉਹ ਦਿਖਾਈ ਜਾਊਗੀ।
ਸਰ, ਕਾਰਨ ਕੀ ਬਣਿਆ ਹੈ ਵੀ ਲੜਾਈ ਦਾ ਇਹਨਾਂ ਦਾ ਆਪਸ ਦੇ ਦੋ ਗੁੱਟ?
ਇਹ ਕਾਰਨ ਬਣਿਆ, ਜਿਹੜੇ ਮੇਨ ਸ਼ੁਰੂਆਤ ਹੋਈ ਸੀਗੀ, ਇੱਕ ਸੰਨੀ ਰਤਨਪੁਰੀਆ ਤੇ ਕ੍ਰਿਸ਼ਨ, ਇਹ ਦੋ ਜਣਿਆਂ ਦੀ ਆਪਸ ਦੇ ਵਿੱਚ ਕਿਸੇ ਲੜਕੀ ਨੂੰ ਲੈ ਕੇ ਲੜਾਈ ਹੋਈ ਸੀਗੀ। ਉਹ ਪੁਲਿਸ ਵੈਰੀਫਾਈ ਕਰ ਰਹੀ ਹੈ ਵੀ ਇਹਨਾਂ ਦੀ ਕੋਈ ਆਪਸੀ ਕੋਈ ਪਰਸਨਲ ਰੰਜਿਸ਼ ਸੀਗੀ, ਜਿਹਦੇ ਕਰਕੇ ਇਹਨਾਂ ਨੇ ਫਿਰ ਆਪਣੇ ਨਾਲ ਦੀ ਟੋਲੀ ਦੇ ਮੁੰਡਿਆਂ ਨੂੰ ਇਕੱਠਾ ਕੀਤਾ। ਏਜ ਤਕਰੀਬਨ ਬਾਈ ਤੋਂ ਲੈ ਕੇ ਸਤਾਈ ਸਾਲ ਦੀ ਏਜ ਹੈ। ਇਹ ਅਲੱਗ-ਅਲੱਗ ਪਿੰਡਾਂ ਦੇ ਨੇ, ਪਰ ਨੇੜਲੇ ਪਿੰਡਾਂ ਦੇ ਨੇ।
ਸਰ, ਵੈਪਨ ਦੀ ਗੱਲ ਕਰੀਏ, ਵੈਪਨ ਕਿੱਥੋਂ ਪ੍ਰੋਵਾਈਡ ਹੋਈ ਸੀ ਇਹਨਾਂ ਨੂੰ, ਕੋਈ ਪਤਾ ਲੱਗ ਸਕਿਆ ਹੁਣ ਤੱਕ?
ਇਹਨਾਂ ਦੇ ਕੋਲੇ ਜੋ ਹੁਣ ਤੱਕ ਇਨਫੋਰਮੇਸ਼ਨ ਮਿਲੀ ਹੈ, ਉਹ ਵੈਪਨ, ਨਜਾਇਜ਼ ਵੈਪਨ ਦੋ ਜਿਹੜੇ ਇਹਨਾਂ ਨੇ ਯੂਜ਼ ਕਰੇ ਨੇ। ਖਿਲਾਫ ਪਹਿਲਾਂ ਮੁਕੱਦਮੇ ਦਰਜ ਨੇ। ਗਿਰੋਹ ਨਹੀਂ ਕਹਿ ਸਕਦੇ ਕਿਉਂਕਿ ਸਾਰੇ ਨਵੀਂ ਏਜ ਦੇ ਬੰਦੇ ਨੇ, ਗੈਂਗਸਟਰ ਲਿਸਟਡ ਨਹੀਂ ਹੈਗੇ, ਲੇਕਿਨ ਇਹਨਾਂ ਦੇ ਖਿਲਾਫ ਕਈਆਂ ਦੇ ਖਿਲਾਫ ਦੋ ਮੁਕੱਦਮੇ ਨੇ। ਇਹਨਾਂ ਦੇ ਵਿੱਚੋਂ ਇੱਕ ਸਤਨਾਮ ਸਿੰਘ, ਉਹਦੇ ਖਿਲਾਫ ਚਾਰ ਮੁਕੱਦਮੇ ਦਰਜ ਨੇ। ਇਹਨਾਂ ਦੇ ਖਿਲਾਫ ਇੱਕ ਤਲਵਿੰਦਰ ਸਿੰਘ ਜਿਹੜਾ ਅਰੈਸਟ ਹੋਇਆ, ਇਹਦੇ ਖਿਲਾਫ ਪੰਜ ਮੁਕੱਦਮੇ ਦਰਜ ਨੇ। ਇਸੇ ਤਰੀਕੇ ਨਾਲ ਪੰਜ ਪੰਜ, ਦੋ ਮੁਕੱਦਮੇ, ਕਿਸੇ ਦੇ ਖਿਲਾਫ ਇੱਕ ਮੁਕੱਦਮਾ, ਸਾਰੇ ਲੜਾਈਆਂ ਦੇ, ਆਪਸੀ ਝਗੜੇ ਦੇ ਮੁਕੱਦਮੇ ਇਹਨਾਂ ਦੇ ਖਿਲਾਫ ਦਰਜ ਨੇ। ਇਹਨਾਂ ਦੇ ਵਿੱਚੋਂ ਤਿੰਨ ਦੋਸ਼ੀਆਂ ਦੇ ਖਿਲਾਫ ਐਨਡੀਪੀਐਸ ਦੇ ਨਸ਼ੇ ਦੇ ਮੁਕੱਦਮੇ ਵੀ ਦਰਜ ਨੇ। ਉਸ ਐਂਗਲ ਤੇ ਵੀ ਤਫਤੀਸ਼ ਕੀਤੀ ਜਾ ਰਹੀ ਹੈ ਵੀ ਜਿਹੜੇ ਉਸ ਟਾਈਮ ਤੇ ਜਿਨ੍ਹਾਂ ਦੇ ਡੋਪ ਟੈਸਟ ਪੋਜ਼ਿਟਿਵ ਸੀਗੇ, ਉਹ ਨਸ਼ੇ ਖਾਣ ਦੇ ਆਦੀ ਨੇ ਜਾਂ ਨਸ਼ੇ ਦਾ ਕਾਰੋਬਾਰ ਵੀ ਕਰਦੇ ਨੇ, ਜਾਂ ਉਸ ਐਂਗਲ ਦੇ ਉੱਤੇ ਪੁਲਿਸ ਇਨਵੈਸਟੀਗੇਸ਼ਨ ਕੰਟੀਨਿਊ ਕਰ ਰਹੀ ਹੈ।